ਸਭ ਤੋਂ ਪਹਿਲਾਂ ਗੁਰਦਾਸਪੁਰ ਨਿਵਾਸੀਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਵੀਰ ਜੀ, ਅੱਜ ਦਾ ਜਿਹੜਾ ਕੈਂਪ ਹੈ, ਸ਼ਹੀਦ ਭਗਤ ਸਿੰਘ ਜੀ ਦੇ ਜਨਮ ਦਿਹਾੜੇ ਅਤੇ ਮਹਾਤਮਾ ਗਾਂਧੀ ਜੀ ਦੇ ਜਨਮ ਦਿਹਾੜੇ ਨੂੰ ਸਮਰਪਿਤ ਕੀਤਾ ਗਿਆ ਹੈ। ਅੱਜ ਦੇ ਬਲੱਡ ਕੈਂਪ ਦੇ ਵਿੱਚ ਬਹੁਤ ਵਧੀਆ ਰਿਸਪੌਂਸ ਮਿਲ ਰਿਹਾ ਗੁਰਦਾਸਪੁਰ ਵਾਸੀਆਂ ਦਾ, ਡੋਨਰ ਭਰਾਵਾਂ ਦਾ ਬਹੁਤ ਵਧੀਆ ਰਿਸਪੌਂਸ ਮਿਲ ਰਿਹਾ। ਹੁਣ ਤੱਕ ਪੈਂਹਠ ਯੂਨਿਟ ਤੋਂ ਉੱਪਰ ਹੋ ਚੁੱਕਿਆ ਕੈਂਪ ਅਤੇ ਉਮੀਦ ਆ ਕਿ ਸਾਡਾ ਢਾਈ ਵਜੇ ਤੱਕ ਕੈਂਪ ਜਿਹੜਾ ਵਾ ਹੰਡਰਡ ਪਲੱਸ ਜਾਊਗਾ।
ਕਿੰਨਵਾਂ ਖੂਨਦਾਨ ਕੈਂਪ ਲਗਾਇਆ ਗਿਆ?
ਇਹ ਸਾਡਾ ਇੱਕ ਸੌ ਉਨੱਤੀਵਾਂ ਖੂਨਦਾਨ ਕੈਂਪ ਹੈਗਾ ਵਾ। ਇਹ ਕੈਂਪ ਬਲੱਡ ਡੋਨਰ ਸੋਸਾਇਟੀ ਅਤੇ ਇੱਕ ਸਮਾਜਿਕ ਗਤੀਵਿਧੀਆਂ ਸੇਵਾ ਸੁਸਾਇਟੀ ਕਲਾਨੌਰ ਦਾ ਇੱਕ ਸਾਂਝਾ ਉਪਰਾਲਾ ਹੈਗਾ, ਜਿਹੜਾ ਕਿ ਅਸੀਂ ਹਰ ਸਾਲ ਘੱਟੋ ਘੱਟ ਵੀ ਪੰਜ ਤੋਂ ਛੇ ਜਿਹੜੇ ਆ ਜਿਹੜੇ ਵੱਡੇ ਜਿਹੜੇ ਕੈਂਪ ਜਿਹੜੇ ਅਰੇਂਜ ਕਰਨੇ ਆ। ਬਾਕੀ ਕੋਈ ਪੱਚੀ ਤੀਹ ਯੂਨਿਟ ਦੇ, ਚਾਲੀ ਪੰਜਾਹ ਯੂਨਿਟ ਦੇ ਜਿਹੜੇ ਆ, ਉਹ ਸਾਡੇ ਕੈਂਪ ਰੂਟੀਨ 'ਚ ਚੱਲਦੇ ਰਹਿੰਦੇ ਆ ਤਕਰੀਬਨ।
ਹਾਂਜੀ, ਕਈ ਲੋਕਾਂ ਦਾ ਕਹਿਣਾ ਕਿ ਖੂਨ ਦੇਣ ਨਾਲ ਸਿਹਤ ਕਮਜ਼ੋਰ ਹੁੰਦੀ ਹੈ, ਕੀ ਕੀ ਕਹਿਣਾ ਚਾਹੋਗੇ?
ਨਹੀਂ, ਇਹ ਸੋਚ ਗਲਤ ਹੈਗੀ ਆ। ਇਹ ਐਕਚੁਅਲੀ ਇਹਦੇ ਵਿੱਚ ਨਾ ਥੋੜ੍ਹਾ ਮੋਟੀਵੇਟ ਕਰਨ ਦੀ ਜ਼ਰੂਰਤ ਆ ਲੋਕਾਂ ਨੂੰ, ਥੋੜ੍ਹਾ ਅਵੇਅਰਨੈਸ ਦੀ ਘਾਟ ਹੈਗੀ ਇਹਦੇ ਵਿੱਚ। ਖੂਨਦਾਨ ਕਰਨ ਨਾਲ ਕੋਈ ਐਸੀ ਕੋਈ ਪ੍ਰੋਬਲਮ ਮੁਸ਼ਕਲ ਕੋਈ ਨਹੀਂ ਆਉਂਦੀ ਫਿਜ਼ੀਕਲੀ, ਸੋ ਬੰਦਾ ਖੂਨ ਦੇ ਕੇ ਫਿੱਟ ਹੁੰਦਾ ਵਾ। ਜਿਸ ਤਰ੍ਹਾਂ ਕਿ ਆਪਾਂ ਮੈਂ ਬੜੇ ਵਾਰੀ ਜ਼ਿਕਰ ਕੀਤਾ ਕਿ ਆਪਾਂ ਆਪਣੇ ਵਾਹੀਕਲ ਦੀ ਜਿਸ ਵੇਲੇ ਸਰਵਿਸ ਕਰਵਾਉਂਦੇ ਹਾਂ, ਜਿਹੜਾ ਪੁਰਾਣਾ ਤੇਲ ਚੇਂਜ ਕਰਦੇ ਹਾਂ ਤਾਂ ਉਹਦੇ ਵਿੱਚ ਨਵਾਂ ਜਿਹੜਾ ਇੰਜਨ ਆਇਲ ਜਿਹੜਾ ਆਪਾਂ ਪਾਉਂਦੇ ਹਾਂ ਅਤੇ ਉਹਦੇ ਨਾਲ ਐਵਰੇਜ ਵੱਧਦੀ ਆ। ਇਸ ਤਰ੍ਹਾਂ ਜਿਸ ਤਰ੍ਹਾਂ ਸਾਡਾ ਸਰੀਰ ਵੀ ਇਸ ਤਰ੍ਹਾਂ ਹੀ ਆ ਵੀ ਜਿਹੜਾ ਪੁਰਾਣਾ ਖੂਨ ਜਦੋਂ ਨਿਕਲਦਾ ਵਾ ਅਤੇ ਉਹ ਉਹਦੇ ਵਿੱਚ ਜਿਹੜੇ ਹਾਰਮਫੁਲ ਜਿਹੜੇ ਹੁੰਦੇ ਆ ਆਪਣੇ ਹਾਰਮਫੁਲ ਕੈਮੀਕਲ ਵਗੈਰਾ ਜਿਹੜੇ ਹੁੰਦੇ ਆ, ਉਹ ਡਿਜ਼ੋਲਵ ਹੁੰਦੇ ਆ ਅਤੇ ਜਿਹੜੇ ਸਾਡੇ ਜਿਹੜੇ ਜਿਹੜਾ ਨਵਾਂ ਖੂਨ ਬਣਦਾ, ਉਹ ਬਿਲਕੁਲ ਤਰੋ ਤਾਜ਼ਾ ਖੂਨ ਹੁੰਦਾ ਔਰ ਖੂਨ ਉਹ ਗਾੜ੍ਹਾ ਨਹੀਂ ਹੁੰਦਾ, ਪਤਲਾ ਖੂਨ ਹੁੰਦਾ, ਜਿਸ ਕਾਰਨ ਸਾਨੂੰ ਹਾਰਟ ਦੀ ਜਿਹੜੀ ਆ, ਸ਼ੂਗਰ ਦੀ ਹੋ ਗਈ, ਲਿਵਰ ਦੀ, ਇਹ ਜਿਹੜੀ ਆ ਆਉਣ ਵਾਲੀਆਂ ਸਮੱਸਿਆ ਤੋਂ ਸਾਡਾ ਬਚਾਅ ਹੁੰਦਾ। ਇਹਨੂੰ ਸਭ ਤੋਂ ਪਹਿਲਾਂ ਤਾਂ ਮੈਂ ਜਿਹੜੀ ਸਾਡੀ ਇਹ ਨੌਜਵਾਨ ਪੀੜ੍ਹੀ ਜਿਹੜੀ ਨਸ਼ਿਆਂ ਵਿੱਚ ਡੁੱਬੀ ਹੋਈ ਆ, ਮੈਂ ਉਹਨਾਂ ਅੱਗੇ ਪਹਿਲਾਂ ਵੀ ਇੱਦਾਂ ਹੀ ਪ੍ਰਾਰਥਨਾ ਕਰਦਾ ਵਾਂ ਅਤੇ ਹੁਣ ਵੀ ਮੈਂ ਦੋ ਹੱਥ ਜੋੜ ਕੇ ਪ੍ਰਾਰਥਨਾ ਕਰਦਾ ਵਾਂ, ਬੇਨਤੀ ਕਰਦਾ ਵਾਂ ਕਿ ਵੀਰੋ ਵੀ ਇਹ ਨਸ਼ੇ ਪੱਤੇ ਨੂੰ ਛੱਡੋ, ਇਸ ਵਿੱਚ ਕੁਛ ਨਹੀਂ ਰੱਖਿਆ, ਪਰਿਵਾਰ ਪੂਰੇ ਦਾ ਪੂਰਾ ਖਤਮ ਹੋ ਜਾਂਦਾ ਵਾ, ਜ਼ਮੀਨ ਜਾਇਦਾਦ ਵਿੱਚ ਚਲੀ ਜਾਂਦੀ ਹੈ ਨਸ਼ੇ ਦੇ ਵਿੱਚ। ਇਸ ਚੀਜ਼ ਨੂੰ ਛੱਡੋ। ਇੱਕ ਵਾਰੀ ਤੁਸੀਂ ਇਸ ਕੈਂਪ ਦੇ ਵਿੱਚ ਆ ਕੇ ਸਾਡੇ ਕੈਂਪ 'ਚ ਜਾਂ ਆਪਣੇ ਤੌਰ 'ਤੇ ਤੁਸੀਂ ਖੂਨਦਾਨ ਦੀ ਸੇਵਾ ਕਰਕੇ ਇੱਕ ਵਾਰੀ ਤੁਸੀਂ ਇਹ ਸੇਵਾ ਕਰੋ ਅਤੇ ਤੁਹਾਨੂੰ ਬਹੁਤ ਖੁਸ਼ੀਆਂ ਪ੍ਰਾਪਤ ਹੋਣਗੀਆਂ ਜ਼ਿੰਦਗੀ ਵਿੱਚ, ਜਿਹੜੀਆਂ ਕਿ ਨਸ਼ੇ ਦੇ ਵਿੱਚ ਰਹਿ ਕੇ ਕਦੀ ਨਹੀਂ ਹੋ ਸਕਦੀਆਂ।
ਹਾਂਜੀ ਜੀ ਸਰ, ਜੋ ਅੱਜ ਅ, ਕੈਂਪ ਲਗਾਇਆ ਗਿਆ, ਕਿੰਨੇ ਮਰੀਜ਼ ਜਿਹੜੇ ਕੈਂਪ ਤੇ ਅ, ਖੂਨਦਾਨ ਕੀਤਾ?
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ। ਮੈਂ ਰਜੇਸ਼ ਬੱਬੀ, ਬਲੱਡ ਡੋਨਰ ਸੋਸਾਇਟੀ ਗੁਰਦਾਸਪੁਰ। ਬਲੱਡ ਡੋਨਰ ਸੋਸਾਇਟੀ ਗੁਰਦਾਸਪੁਰ ਤੇ ਸਮਾਜਿਕ ਗਤੀਵਿਧੀਆਂ ਸੇਵਾ ਸੁਸਾਇਟੀ ਕਲਾਨੌਰ ਵੱਲੋਂ ਲਗਾਇਆ ਗਿਆ ਸਾਡਾ ਇੱਕ ਸੌ ਉਨੱਤੀਵਾਂ ਕੈਂਪ ਹੈ, ਜਿਹਦੇ ਵਿੱਚ ਹੁਣ ਤੱਕ ਅੱਸੀ ਦੇ ਕਰੀਬ ਡੋਨਰ ਜਿਹੜੇ ਆ ਬਲੀਡ ਹੋ ਚੁੱਕੇ ਆ ਔਰ ਲੋਕਾਂ ਦੇ ਵਿੱਚ ਬਹੁਤ ਵਧੀਆ ਉਤਸ਼ਾਹ ਵੇਖਣ ਨੂੰ ਮਿਲ ਰਿਹਾ ਔਰ ਲੋਕ ਬੜੀ ਵੱਡੀ ਗਿਣਤੀ ਦੇ ਵਿੱਚ ਸਾਡੇ ਨਾਲ ਜੁੜ ਰਹੇ ਨੇ। ਔਰ ਇਹਦੇ ਵਾਸਤੇ ਮੈਂ ਸਾਰੀ ਟੀਮ ਨੂੰ ਵਧਾਈ ਦਾ ਅ, ਵਧਾਈ ਦਿੰਦਾ ਕਿ ਸਾਰੀ ਟੀਮ ਦੀ ਮਿਹਨਤ ਦੇ ਸਦਕਾ ਇਹ ਜਿਹੜਾ ਸਾਡਾ ਕੈਂਪ ਹੈ, ਇਹ ਸਫਲ ਕੈਂਪ ਅ, ਗਿਣਿਆ ਜਾਏਗਾ।
ਸਰ, ਤੁਸੀਂ ਵੀ ਅ, ਵੱਖ-ਵੱਖ ਸਮੇਂ ਤੇ ਤੁਸੀਂ ਅ, ਆਪਣੇ ਤੌਰ ਤੇ ਵੀ ਲਾਉਂਦੇ ਰਹੇ ਹੋ, ਕਿਉਂਕਿ ਨੌਜਵਾਨ ਜਿਹੜੇ ਆ, ਕਈ ਲੋਕਾਂ ਦਾ ਸੰਦੇਹ ਹੁੰਦਾ ਵੀ ਅ, ਸਿਹਤ ਕਮਜ਼ੋਰ ਹੋਈ ਦੀ ਹੈ, ਕੀ ਕਹਿਣਾ ਚਾਹੋਗੇ ਇਹਦੇ ਬਾਰੇ?
ਤੇ ਫਿਰ ਸਭ ਤੋਂ ਪਹਿਲੇ ਤਾਂ ਅਸੀਂ ਸਾਡੀ ਕੋਸ਼ਿਸ਼ ਇਹ ਹੁੰਦੀ ਹੈ ਵੀ ਨੌਜਵਾਨਾਂ ਨੂੰ ਵੱਧ ਤੋਂ ਵੱਧ ਮੋਟੀਵੇਟ ਕਰਨ ਦੀ। ਅਸੀਂ ਖੂਨਦਾਨ ਕੈਂਪ ਲਗਾਈਦਾ, ਖੂਨਦਾਨ ਕੈਂਪਾਂ ਦੇ ਵਿੱਚ ਨੌਜਵਾਨਾਂ ਨੂੰ ਮੋਟੀਵੇਟ ਕਰੀਦਾ, ਉਹਨਾਂ ਨੂੰ ਇਹੀ ਗੱਲ ਕਹੀਦਾ ਵੀ ਖੂਨ ਦੇਣ ਨਾਲ ਕੋਈ ਫਰਕ ਨਹੀਂ ਪੈਂਦਾ, ਅਸੀਂ ਹਰ ਤਿੰਨ ਮਹੀਨੇ ਬਾਅਦ ਬਲੱਡ ਦੇ ਸਕਦੇ ਹਾਂ। ਈਵਨ then ਤੁਸੀਂ ਇੱਥੋਂ ਤੱਕ ਦੇਖੋ, ਮੇਰੀ ਉਮਰ ਬਵੰਜਾ ਸਾਲ ਹੋ ਗਈ ਆ। ਕਰੋਨਾ ਦੇ ਸ- ਦੌਰਾਨ ਮੈਨੂੰ ਕਰੋਨਾ ਦੀ ਪ੍ਰੋਬਲਮ ਆਈ ਸੀ, ਅਦਰਵਾਈਜ਼ ਮੈਂ ਕਦੀ ਸਿਰ ਪੀੜ ਦੀ ਗੋਲੀ ਤੱਕ ਨਹੀਂ ਖਾ- ਅਹ ਖਾਧੀ ਤੇ ਹੁਣ ਤੱਕ ਮੈਂ ਬਹੱਤਰ ਵਾਰੀ ਬਲੱਡ ਦੇ ਚੁੱਕਾ ਖੁਦ ਨੂੰ। ਤੇ ਮੈਂ ਨੌਜਵਾਨਾਂ ਨੂੰ ਇਹੀ ਅਪੀਲ ਕਰਾਂਗਾ ਕਿ ਵੱਧ ਤੋਂ ਵੱਧ ਵੱਡੀ ਗਿਣਤੀ ਦੇ ਵਿੱਚ ਆ ਕੇ ਤੁਸੀਂ ਖੂਨਦਾਨ ਕਰੋ, ਕਿਉਂਕਿ ਖੂਨਦਾਨ ਕਰਨ ਵਾਲਿਆਂ ਦੀ ਗਿਣਤੀ ਅਜੇ ਜਿਹੜੀ ਬਹੁਤ ਘੱਟ ਹੈ, ਲੈਣ ਵਾਲੇ ਬਹੁਤ ਜ਼ਿਆਦਾ, ਦੇਣ ਵਾਲੇ ਬਹੁਤ ਘੱਟ ਹੈ। ਇਸ ਕਰਕੇ ਨੌਜਵਾਨ ਪੀੜ੍ਹੀ ਨੂੰ ਅੱਗੇ ਆਉਣਾ ਚਾਹੀਦਾ ਤੇ ਵੱਧ ਤੋਂ ਵੱਧ ਖੂਨਦਾਨ ਕਰਨਾ ਚਾਹੀਦਾ।
ਸਰ, ਇਹ ਜਿਵੇਂ ਖੂਨ ਇਕੱਠਾ ਕਰਕੇ ਜਿਵੇਂ ਦਿੰਦੇ ਆ, ਸ- ਅ, ਸਰਕਾਰ ਦੇ ਅਦਾਰੇ ਤੇ ਜਾਂ ਪ੍ਰਾਈਵੇਟ ਹਸਪਤਾਲ ਤੋਂ ਦਿੱਤਾ ਜਾਂਦਾ ਕਿ ਜਾਂ ਆਪਣੇ ਕੋਲ ਰੱਖ ਕੇ ਗਰੀਬਾਂ ਦੀ ਸੇਵਾ ਕੀਤੀ ਜਾਂਦੀ?
ਦੇਖੋ ਜੀ, ਆਪਣੇ ਕੋਲ ਰੱਖਣ ਦਾ ਸਾਡੇ ਕੋਲ ਕੋਈ ਪ੍ਰੋਵੀਜ਼ਨ ਨਹੀਂ ਹੈ। ਇੱਕ ਲਾਇਸੈਂਸ ਸ਼ੁਦਾ ਜਿਹੜੇ ਬਲੱਡ ਬੈਂਕ ਹੁੰਦੇ ਆ, ਉੱਥੇ ਹੀ ਬਲੱਡ ਇਕੱਤਰ ਕੀਤਾ ਜਾਂਦਾ, ਚਾਹੇ ਉਹ ਪ੍ਰਾਈਵੇਟ ਹੋਵੇ, ਚਾਹੇ ਉਹ ਸਰਕਾਰੀ ਹੋਵੇ। ਅੱਜ ਦਾ ਸਾਡਾ ਕੈਂਪ ਜਿਹੜਾ ਸਰਕਾਰੀ ਬਲੱਡ ਬੈਂਕ ਗੁਰਦਾਸਪੁਰ ਦੇ ਵਿੱਚ ਜਾ ਰਿਹਾ। ਕਈ ਵਾਰੀ ਸਾਨੂੰ ਪ੍ਰਾਈਵੇਟ ਨਾਲ ਵੀ ਕੰਮ ਕਰਨਾ ਪੈਂਦਾ, ਕਿਉਂਕਿ ਪ੍ਰਾਈਵੇਟ ਬਲੱਡ ਬੈਂਕਾਂ ਦੇ ਵਿੱਚ ਜਿਹੜੇ ਸੈੱਲਸ ਵਗੈਰਾ ਬਣਾਉਣ ਦੀਆਂ ਮਸ਼ੀਨਾਂ, ਜਿਹੜੀਆਂ ਲੇਟੈਸਟ ਤਕਨੀਕਾਂ ਨੇ, ਸਾਡੇ ਕੋਲ ਸਿਵਲ ਹਸਪਤਾਲ ਦੇ ਵਿੱਚ ਉਹ ਨਹੀਂ ਅਵੇਲੇਬਲ ਹੁੰਦੀਆਂ। ਉਸ ਕਰਕੇ ਸਾਡੀ ਮਜਬੂਰੀ ਹੋ ਜਾਂਦੀ ਕਈ ਵਾਰੀ ਪ੍ਰਾਈਵੇਟ ਬਲੱਡ ਬੈਂਕਾਂ ਦੇ ਨਾਲ ਵੀ ਕੈਂਪ ਲਗਾਉਣ ਦੀ।
ਸਰ, ਜੇ ਕਿਸੇ ਗਰੀਬ ਨੂੰ ਲੋੜ ਪਵੇ ਖੂਨ ਲੈਣ ਦੀ ਤੇ ਲੋਕ ਅ, ਨਹੀਂ ਮਿਲਦਾ, ਉਹਨਾਂ ਨੂੰ ਕੀ ਕਿਵੇਂ?
ਦੇਖੋ ਜੀ, ਸਭ ਤੋਂ ਪਹਿਲੇ ਤਾਂ ਖੂਨ ਲੈਣ ਵਾਲੇ ਨੂੰ ਇਹ ਚਾਹੀਦਾ ਪਹਿਲੇ ਆਪਣੇ ਪਰਿਵਾਰ 'ਚ ਵੇਖੇ, ਸੰਸਥਾ ਤੇ ਬਾਅਦ।